ਦੇ ਕੀ ਨਾਮ ਹੈ ਹਾਂਜੀ ਮੇਰਾ ਨਾਮ ਅਮੰਤਾ ਹੈ ਕਿੱਥੇ ਰਹਿੰਦੇ ਹੋ ਮੈਂ ਸੁਲਤਾਨ ਰੋਡ ਕਿੱਥੇ ਵਿੱਚ ਰਹਿੰਦੀ ਹਾਂ 6 ਨੰਬਰ ਗਲੀ ਕੋਰਬਾਬਰੀ ਸਿੰਘ ਕੀ ਕੀ ਗੱਲਾਂ ਝਗੜਾ ਹੋਇਆ ਤਾਂ ਝਗੜਾ ਸਾਡਾ ਐਵੇਂ ਸੀਗਾ ਕਿ ਸਾਡੇ ਦੋਨੋਂ ਮੀਆਂ ਬੀਬੀ ਦੇ ਵਿੱਚ ਥੋੜਾ ਜਿਹਾ ਲੜਾਈ ਹੁੰਦੀ ਪਈ ਸੀਗੀ ਉਹ ਥੋੜਾ ਡਿਪਰੈਸ਼ਨ ਦੇ ਮਰੀਜ਼ ਹੈਗੇ ਆ ਤੇ ਉਹਨਾਂ ਨੇ ਜਿੱਦਾਂ ਕਿ ਮੈਨੂੰ ਗਾਲਾਂ ਮੇਰੇ ਨਾਲ ਲੜਾਈ ਹੁੰਦੀ ਸੀਗੀ ਫਿਰ ਗਲੀ ਗਵਾਂਡ ਵਾਲਿਆਂ ਨੇ ਲੱਗਿਆ ਕਿ ਮੇਰੇ ਨਾਲ ਸਾਨੂੰ ਗੱਲਾਂ ਕੱਢਣ ਦੇ ਪਰ ਉਹਨਾਂ ਨੂੰ ਗੱਲਾਂ ਨਹੀਂ ਕੱਢਣ ਦੇ ਸੀਗੇ ਫਿਰ ਉਹ ਉਹਨਾਂ ਨੂੰ ਘੁੱਟਣ ਵਾਸਤੇ ਆ ਗਏ ਕਲੰਦਰ ਆਣ ਕੇ ਕੁੱਟਿਆ ਬਾਅਦ ਵਿੱਚ 15 ਮਿੰਟਾ ਬਾਅਦ ਫਿਰ ਸਾਹਮਣੇ ਵਾਲੇ ਨੂੰ ਮੁੰਡੇ ਆ ਗਏ ਡਰਿੰਕ ਕੀਤੀ ਸੀਗੇ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਦ ਟੱਪ ਗਏ ਤੇ ਫਿਰ ਇਹਨਾਂ ਨੂੰ ਆਣ ਕੇ ਮਾਰਿਆ ਬਹੁਤ ਗੰਦੇ ਤਰੀਕੇ ਨਾਲ ਮਾਰਿਆ ਹੁਣ ਹਸਪੀਟਲ ਦੇ ਵਿੱਚ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਡਾਕਟਰ ਦੱਸ ਰਹੇ ਉਹਨਾਂ ਦੀ ਬਹੁਤ ਮਾੜੀ ਕੀ ਹੈ ਜਿੰਨਾ ਚਿਰ ਕੋ ਬਿਮਾਰ ਚੱਲ ਰਿਹਾ ਆਣ ਦੇ ਤਰਫੋਂ ਦਾ ਪ੍ਰੈਸ਼ਰ ਜ਼ਿਆਦਾ ਨਹੀਂ ਬਸ 2 ਸਾਲ ਦੋ ਸਾਲ ਹੀ ਹੋਈ ਹਲੇ ਕਹਿੰਦਾ ਵੀ ਕਦੇ ਮੱਲੇ ਵਾਲੇ ਨੇ ਪੁੱਛਿਆ ਨਹੀਂ ਨਹੀਂ ਕਦੇ ਨਹੀਂ ਘਰ ਮੱਲੇ ਵਾਲੇ ਨੇ ਪੁੱਛਿਆ ਜਾਵੇ ਕਿ ਕਿ ਕਦੀ ਉਹਨਾਂ ਨੇ ਆਸਤੇ ਕਹੀ ਕਿ ਇਹਨਾਂ ਬਤਮੀ ਜੀ ਨੇ ਕੀਤੀ ਸਿਰਫ ਉਹਨਾਂ ਨੇ ਜੋ ਵੀ ਲੜਾਈ ਸੀਗੀ ਮੇਰੀ ਆਪਸ ਦੇ ਵਿੱਚ ਕਿਸੇ ਗਲੀ ਗਵਾਨਾ ਕੋਈ ਗੱਲ ਨਹੀਂ ਸੀਗੀ ਉਹਨਾਂ ਦੀ ਤੇ ਜਿਹੜੇ ਤਿੰਨ ਮੁੰਡੇ ਆਏ ਕਿਵੇਂ ਤੁਹਾਡੇ ਘਰ ਪਰਮਾ ਸਾਡੇ ਘਰ ਇਦਾਂ ਵੜੇ ਕੀ ਉਹ ਨਾਲ ਦਾ ਸਾਡੇ ਘਰ ਕੰਧ ਸਾਂਝੀ ਕੀ ਆ ਉਹਨਾਂ ਦੇ ਦਰਵਾਜ਼ੇ ਥਾਣੀ ਹੋ ਕੇ ਤੇ ਉੱਪਰ ਆਏ ਧੂੜ ਕੋਠੇ ਦੇ ਹਾਂਜੀ ਹਾਂਜੀ ਕੰਪਲੀਟ ਕੀਤੀ ਸੀਗੀ 112 ਨੰਬਰ ਤੇ ਮੈਂ ਕਾਲ ਕਰੀ ਸੀ ਕਿ ਪੁਲਿਸ ਆਈ ਸੀਗੀ ਉਹਨਾਂ ਨੇ ਫਿਰ ਮੈਨੂੰ ਉਹ ਉਹਨਾਂ ਦੇ ਥਾਣੇ ਜਾਣ ਵਾਸਤੇ ਕਿਹਾ ਸੀ ਵੀ ਇੱਥੇ ਜਾਓ ਤੇ ਆਪਣੀ ਕੰਪਲੇਂਟ ਲਖਾਇਓ ਤੇ ਹੁਣ ਕੀ ਕਾਰਵਾਈ ਕੀਤੀ ਤੁਸੀਂ ਕਾਰਵਾਈ ਹਲੇ ਤਾਂ ਸਾਡੀ ਕੋਈ ਵੀ ਨਹੀਂ ਕੀਤੀ ਕਾਰਵਾਈ ਕਾਰਵਾਈ ਸਾਡੀ ਕੋਈ ਵੀ ਨਹੀਂ ਹੋਈ ਉਹਨਾਂ ਨੇ ਕੋਈ ਐਕਸ਼ਨ ਵੀ ਨਹੀਂ ਲਿਆਇਆ ਤੇ ਅਜੇ ਵੀ ਇਲਾਜ ਚੱਲ ਰਿਹਾ ਉਹਨਾਂ ਦਾ ਹਾਂਜੀ ਇਲਾਜ ਚੱਲਦਾ ਨਾਲ ਇਹਨਾਂ ਦੀ ਕੰਡੀਸ਼ਨ ਬਹੁਤ ਮਾੜੀ ਗਈ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਹਲੇ ਕਹਿੰਦੇ ਕਿ ਜਵਾਬ ਦਿੱਤਾ ਹੈ ਵੀ ਮਤਲਬ ਸੱਟਾਂ ਵਗੈਰਾ ਬਹੁਤ ਜ਼ਿਆਦਾ ਲੱਗੀਆਂ ਜੇ ਬਿਹਾਲਥ ਜ਼ਿਆਦਾ ਖਰਾਬ ਹੋ ਗਏ ਤਾਂ ਜ਼ਿੰਮੇਵਾਰ ਕੌਣ ਹੋਵੇਗਾ ਜ਼ਿੰਮੇਵਾਰ ਇਹ ਜਿਹੜੇ ਤਿੰਨ ਜਣੇ ਸਾਹਮਣੇ ਘਰ ਵਾਲੇ ਜਿਹੜੇ ਗਏ ਉਹਨਾਂ ਕਿਉਂਕਿ ਉਹਨਾਂ ਨੇ ਉਹਨਾਂ ਨੇ ਆਣ ਕੇ ਜ਼ਿਆਦਾ ਮਾਰਿਆ ਮੈਂ ਪੁਲਿਸ ਪ੍ਰਸ਼ਾਸਨ ਤੈ ਹੀ ਮੈਂ ਅਪੀਲ ਕਰਦੀ ਆ ਕਿ ਹਾਨੀ ਇਨਸਾਫ ਦਿੱਤਾ ਜਾਵੇ ਇਹਨਾਂ ਦੇ ਇੱਕ ਬੰਦੇ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇ ਮਾਡ ਮੇਰਾ ਨਾਮ ਮਮਤਾ ਮੈਨੂੰ ਇਹ ਮਾਮਲਾ ਆਇਆ ਸੀ ਕਿ ਕੁਝ ਇੱਕ ਨੌਜਵਾਨ ਨੂੰ ਘਰ ਵੜ ਕੇ ਇੱਕ ਨੌਜਵਾਨ ਨੂੰ ਬੁਟਿਆ ਕੀ ਮਾਮਲਾ ਮਾਮਲਾ ਦਾ ਜਪਨਾ ਜਸਦੇਵ ਸਿੰਘ ਸਾਨੂੰ ਰਣਜੀਤ ਸਿੰਘ ਵਾਸੀ ਕੋਟ ਬਾਬਾ ਦੀਪ ਸਿੰਘ ਗਲੀ ਨੰਬਰ 6 ਮਕਾਨ ਨੰਬਰ 25 50 34 ਦੇਣ ਵਾਲਾ ਇਹਦੇ ਨਾਲ ਮਤਲਬ ਪਪੂ ਨੂੰ ਨਾ ਦਾ ਮੁੰਡਾ ਉਹਦੇ ਨਾਲ ਇਹਦਾ ਮੁੰਡਾ ਦਾ ਪਪੂ ਉਹਦਾ ਗਵਾਂਢੀ ਆ ਤੇ ਇਹਦੇ ਨਾਲ ਦੋ ਤਿੰਨ ਬੰਦੇ ਨਾਲ ਹੋ ਰਿਹਾ ਇਹਨਾਂ ਨਾਲ ਕਿ ਤੇਰੇ ਨਾਲ ਕੁੱਟਮਾਰ ਕੀਤੀ ਆ ਜੋ ਕਿ ਉਪਲ ਹਸਪਤਾਲ ਵਿੱਚ ਜੀਰੇ ਲਾਜੀ ਦਾਖ ਲਿਆ ਜੋ ਇਹਦਾ ਬਿਆਨ ਹਸਨ ਕਾਲੀ ਗਏ ਆ ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅੰਡਪੇਟ ਦਿੱਤਾ ਵੀ ਅਜੇ ਠੀਕ ਨਹੀਂ ਆਗੇ ਪਰਿਵਾਰ ਵੱਲੋਂ ਕਹੇ ਕਾਫੀ ਦਿਨ ਹੋ ਗਏ ਨੇ ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਤੋ ਵਾਸੀ ਬਿਆਨ ਲੈਣ ਵਾਸਤੇ ਗਏ ਹਾਂ ਜੇ ਬਿਆਨ ਲੈਣ ਲੈ ਕੇ ਉਹਦੇ ਜੋ ਵੀ ਅਧਿਅਤ ਹੈ ਤੇ ਉਹ ਡਾਕਟਰ ਸਾਹਿਬ ਨੇ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਇਹ ਮਿਲ ਬਿਲਣਾ ਠੀਕ ਹੋਣਾ ਤੇ ਬਿਆਨ ਜਿਹੜੇ ਦਵਾ ਦਾਂਗੇ ਤੇ ਜੋ ਵੀ ਬਿਆਨ ਲਵਾਂਗੇ ਤੇ ਜੋ ਵੀ ਇਸਦੀ ਕਾਨੂੰਨੀ ਕਾਰਵਾਈ ਕੀਤੀ ਜਾਊ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ